ਦੋਸਤੋ, ਇਹ ਜਿਹੜੀ ਫੈਰੀ ਹੈ, ਜਿਹਨੂੰ ਸਮੁੰਦਰੀ ਜਹਾਜ਼, ਛੋਟਾ ਸਮੁੰਦਰੀ ਜਹਾਜ਼ ਕਹਿੰਦੇ ਆ, ਇਹਦੇ ਅੰਦਰ ਦੇਖੋ ਗੱਡੀਆਂ ਜਾ ਰਹੀਆਂ ਤੇ ਇਹ ਉਧਰੋਂ ਸਾਹਮਣੇ ਜਿਹੜਾ ਹੈ ਜਹਾਜ਼, ਇਹ ਆ ਜਿਵੇਂ ਅਸੀਂ ਬੈਠੇ ਆ ਜਹਾਜ਼ ਬੀ ਸੀ ਦਾ ਫੈਰੀ ਹੈ, ਛੋਟਾ ਜਹਾਜ਼ ਹੈ ਇਹ, ਜਿਹੜੇ 'ਚ ਅਸੀਂ ਬੈਠੇ ਏਡਾ ਹੀ ਇਹ ਆ। ਤੇ ਇੱਧਰ ਪਿਛਲੇ ਪਾਸੇ ਦੇ ਆ ਜਿਵੇਂ ਛੱਲਾਂ ਪਾਣੀ ਦੀਆਂ ਦੇਖੀਆਂ ਜਾਂਦੀਆਂ, ਅੱਗੇ ਨੂੰ ਜਾ ਰਿਹਾ ਇਹ, ਜਿਵੇਂ ਅੱਗੇ ਨੂੰ ਖੜੇ ਆ।
ਲਓ ਜੀ ਦੋਸਤੋ, ਤੁਹਾਨੂੰ ਇਹ ਉੱਪਰਲਾ ਦ੍ਰਿਸ਼ ਦਿਖਾ ਰਹੇ ਆ ਜਿਹੜਾ ਇਹ ਜਹਾਜ਼ ਆ, ਜਿਹੜਾ ਸਮੁੰਦਰ ਵਾਲਾ ਛੋਟਾ ਜਹਾਜ਼ ਆ।
ਬੋਲੀ ਚਲੋ। ਤੇ ਇਹਦੇ 'ਚ ਇਸ ਉੱਪਰਲੇ ਪਾਸੇ ਬੈਠੇ ਚੌਥੀ ਮੰਜ਼ਿਲ ਤੇ, ਪੰਜਵੀਂ ਉੱਪਰ ਹੋਰ ਆ।
ਤੇ ਉੱਪਰੋਂ ਅਸੀਂ ਵੀਡੀਓ ਕਰ ਰਹੇ ਆ। ਆਹ ਜਿਹੜਾ ਪਹਾੜ ਆ, ਬਹੁਤ ਪੁਰਾਣਾ ਪਹਾੜ ਆ, ਪਹਿਲਾਂ ਤੋਂ।
ਇਹਦੇ 'ਚ ਲੋਕ ਇੰਜੋਏ ਕਰ ਲੈਂਦੇ ਆ ਖੜ੍ਹ ਕੇ, ਕਿਸੇ ਨੇ ਫੋਟੋਗ੍ਰਾਫੀ ਕਰਨੀ ਹੁੰਦੀ। ਇਹ ਪੁਰਾਣਾ ਪਹਾੜ ਆ, ਸਭ ਤੋਂ ਪੁਰਾਣਾ ਪਹਾੜ। ਜਹਾਜ਼ ਦੇ ਉੱਪਰਲੀ ਛੱਤ ਦੇ ਉੱਪਰ ਜਮਾਂ ਬਿਲਕੁਲ ਪੰਜਵੀਂ ਮੰਜ਼ਿਲ 'ਤੇ ਆਨੰਦ ਮਾਣਿਆ ਜਾ ਰਿਹਾ ਜਿਹੜਾ ਸਮੁੰਦਰੀ ਸਫ਼ਰ ਦਾ, ਕਿਉਂਕਿ ਅਕਸਰ ਹੀ ਫਿਲਮਾਂ ਵਿੱਚ ਦੇਖਦੇ ਹੁੰਦੇ ਸੀ, ਜਦੋਂ ਕੋਈ ਫਿਲਮਾਂ ਵੇਖਦੇ ਹਿੰਦੀ ਤਾਂ ਉਹਦੇ 'ਚ ਅਸੀਂ ਦੇਖਦੇ ਸੀ ਸਮੁੰਦਰ, ਜਹਾਜ਼ ਅਤੇ ਬਾਕੀ ਉਹ ਜਿਹੜਾ ਉਹਦਾ ਸਫ਼ਰ ਅਤੇ ਉਹਦੇ 'ਚ ਗੀਤ ਜਿਹੜੇ ਗਾਣੇ ਸਮੁੰਦਰ ਦੇ ਜਹਾਜ਼ ਦੇ ਉੱਪਰ ਦੇ ਜਾਂ ਵਿੱਚ ਜਿਹੜੇ ਫਿਲਮਾਏ ਜਾਂਦੇ ਸੀ। ਅਤੇ ਅੱਜ ਇਹ ਸੁਪਨਾ ਪੂਰਾ ਹੋਇਆ, ਮਾਲਕ ਨੇ ਸਬੱਬ ਸਾਡੇ ਜਗਰੂਪ ਸਿੰਘ ਬਰਾੜ ਜੀ ਚਾਚਾ ਜੀ ਨੇ ਉਹਨਾਂ ਰਾਹੀਂ ਪੂਰਾ ਕੀਤਾ। ਅਤੇ ਕੈਨੇਡਾ ਆਏ ਸੀ ਤਾਂ ਇੱਥੇ ਬੱਚਿਆਂ ਕੋਲ, ਤਾਂ ਇਹਨਾਂ ਨੇ ਸਾਨੂੰ ਬੁਲਾਇਆ, ਤਾਂ ਵਿਕਟੋਰੀਆ ਜਾ ਰਹੇ ਹਾਂ ਅਸੀਂ। ਵਿਕਟੋਰੀਆ ਬੀ ਸੀ ਦੀ ਰਾਜਧਾਨੀ ਹੈ ਅਤੇ ਉੱਥੇ ਵਿਧਾਨ ਸਭਾ ਉੱਥੇ ਦੇ ਦੇਖਣ ਜਾ ਰਹੇ ਹਾਂ। ਅਤੇ ਇਹ ਸਮੁੰਦਰੀ ਸਫ਼ਰ ਦਾ ਬੜਾ ਜਿਹੜਾ ਯਾਦਗਾਰ ਆ, ਇਹ ਜ਼ਿੰਦਗੀ ਭਰ ਯਾਦਾਂ ਤਾਜ਼ੀਆਂ ਰਹਿਣਗੀਆਂ। ਅਤੇ ਤਾਂ ਕਰਕੇ ਅਸੀਂ ਜੋ ਵੀ ਕੋਈ ਸਫ਼ਰ ਦੀ ਯਾਦ ਹੁੰਦੀ ਆ, ਉਹਨੂੰ ਉਹਦੇ ਕੈਮਰੇ ਦੇ ਵਿੱਚ ਕੈਦ ਕਰ ਲੈਂਦੇ ਹੁੰਦੇ ਹਾਂ ਤਾਂ ਕਿ ਯਾਦ ਬਣੀ ਰਹੇ।
ਇਹ ਹੈਗਾ ਆਵਾਂ ਜੀ ਥੋੜਾ ਜਿਹਾ ਵਧੀਆ ਇੱਥੋਂ ਦੀ ਆਉਣਾ ਜੀ ਫਿਰ ਮੈਂ। ਹਾਂ, ਆ ਲਓ ਜੀ, ਇਹ ਸਤਿ ਸ਼੍ਰੀ ਅਕਾਲ ਜੀ। ਹੋਰ ਵੀਰ ਜੀ, ਸਫ਼ਰ ਬਹੁਤ ਵਧੀਆ ਹੈ।
ਇਹ ਹੀਟ ਹੂਟ ਦਾ ਹੀ ਪ੍ਰੋਗਰਾਮ ਹੋਣਾ ਨਾ ਜਿਹੜਾ ਇੰਨਾ ਕੁ ਚੱਲਦਾ।
ਬਿਲਕੁਲ ਜੀ। ਆਹ ਵੇਖੋ, ਆਹ ਘਰ ਆ ਜੀ, ਆਹ ਸਾਹਮਣੇ, ਆਹ ਸਾਹਮਣੇ ਘਰ ਆ ਜੀ, ਆਹ ਜਿਹੜੇ ਦੀਂਦੇ ਨੇ ਉਹ ਸੀ, ਵੇਖੋ ਟਾਪੂ ਜਿਹੇ ਬਣੇ, ਇਹਦੇ ਘਰ ਆ, ਮਕਾਨ ਆ ਜੀ ਆਹ ਸਾਰੇ ਨਾਲ ਨਾਲ ਸਾਰੇ।
ਹਾਂਜੀ ਹਾਂ। ਹਾਂਜੀ। ਆਹ ਸਾਰੇ ਮਕਾਨ ਸਾਰੇ ਸਿਸਟਮ ਹੈ ਇੱਧਰ ਨਾ, ਇੱਧਰ ਘੱਟ ਹੈ, ਇੱਧਰਲੇ ਪਾਸੇ।
ਹਾਂ, ਮਕਾਨ ਆ ਜੀ। ਉਹ ਇੱਧਰ ਇੱਧਰ ਹਾਂ, ਇਹਨੇ ਇੱਧਰ ਵੀ ਦੂਜੇ ਪਾਸੇ ਵੀ ਹੈਗੇ ਜੀ। ਇਹ ਆ ਦੇਖੋ ਜੀ, ਐਂ ਲੱਗਦਾ ਜਹਾਜ਼ ਤੁਰ ਰਿਹਾ ਤੇ ਜਿਵੇਂ ਪਹਾੜ ਵੀ ਨਾਲ ਚੱਲ ਰਿਹਾ ਹੁੰਦਾ।
ਆ ਦੇਖੋ ਜੀ, ਇੱਥੇ ਖੜਾ ਵਾਂ ਤੇ ਐਂ ਲੱਗੂ ਜਿਵੇਂ ਪਹਾੜ ਨਾਲ ਨਾਲ ਚੱਲ ਰਿਹਾ, ਹਾਲਾਂਕਿ ਜਹਾਜ਼ ਚੱਲ ਰਿਹਾ। ਤੇ ਉੱਪਰ ਖੜੇ ਆ ਜੀ ਜਮਾ ਸਿਖਰ ਤੇ। ਠੰਡ ਤਾਂ ਪੂਰੀ ਜ਼ੋਰਾਂ ਤੇ ਹੈ ਜੀ, ਹੱਥ ਸੁੰਨ ਹੋ ਗਏ, ਪਰ ਫਿਰ ਵੀ ਆਹ ਜਿਹੜੀਆਂ ਯਾਦਾਂ ਇਹ ਲੈ ਕੇ ਜਾ ਰਹੇ ਆ, ਇਹ ਤੋਂ ਮਿਲਣੀਆਂ ਨਹੀਂ ਫਿਰ ਇਹ ਤੋਂ ਬਾਅਦ ਵੀ ਅੱਜ ਲੰਘ ਗਿਆ। ਸੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Sajanpunjabi Tv ਤੇ ਗੁਰਨੈਬ ਦੇ ਚੈਨਲ ਨੂੰ। ਤੇ ਵੱਧ ਤੋਂ ਵੱਧ ਜਿਹੜੀਆਂ ਇਹੋ ਜਿਹੀ ਵੀਡੀਓ ਤੁਸੀਂ ਸ਼ੇਅਰ ਕਰਿਆ ਕਰੋ ਤੇ ਇਹਦੇ ਕਮੈਂਟ ਜ਼ਰੂਰ ਲਿਖਿਆ ਕਰੋ, ਕਿਉਂਕਿ ਬਹੁਤ ਵੱਡੀ ਮਿਹਨਤ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ ਹੁੰਦੇ ਆ। ਤੇ ਅੱਜ ਅਸੀਂ ਜਿਹੜਾ ਸਫ਼ਰ ਕਰ ਰਹੇ ਆ ਇਹ ਫੈਰੀ ਦਾ ਕਰ ਰਹੇ ਆ, ਜਿਹੜੀ ਕਿ ਸਮੁੰਦਰੀ ਜਹਾਜ਼ ਆ ਛੋਟਾ ਇਹ। ਤੇ ਇਹਦੇ 'ਚ ਜਦੋਂ ਅਸੀਂ ਉੱਥੋਂ ਚੱਲੇ ਸੀਗੇ, ਮੇਰੇ ਚਾਚਾ ਜੀ ਨੇ ਇੱਥੇ ਮਿਨਿਸਟਰ ਬੀਸੀ ਦੇ ਜਗਰੂਪ ਸਿੰਘ ਬਰਾੜ ਜੀ, ਉਹਨਾਂ ਨਾਲ ਮੈਂ ਚੱਲਿਆ ਸੀ। ਤਾਂ ਉਹਨਾਂ ਨੇ ਇੱਥੋਂ ਅਸੀਂ ਘਰੋਂ ਗੱਡੀ ਰਾਹੀਂ ਆਏ ਸੀ, ਇੱਕ ਜਿਹੜੀਆਂ ਤਿੰਨ ਸੌ ਤੇ ਗੱਡੀਆਂ, ਤਿੰਨ ਸੌ ਦੇ ਕਰੀਬ ਗੱਡੀਆਂ ਦੇ ਵਿੱਚ ਜਹਾਜ਼ ਦੇ ਅੰਦਰ ਨੀਚੇ ਆ ਸਾਰਿਆਂ ਤੋਂ ਥੱਲੇ। ਤੇ ਇਹ ਤੋਂ ਬਾਅਦ ਇਹ ਦੋ ਤਿੰਨ ਜਿਹੜੀਆਂ ਸੱਤਾਂ ਇਹਦੀਆਂ ਤੇ ਬਹੁਤ ਯਾਤਰੀ ਤਾਂ ਹਜ਼ਾਰਾਂ ਦੀ ਗਿਣਤੀ 'ਚ ਪੰਜ ਹਜ਼ਾਰ ਤੋਂ ਉੱਪਰ ਯਾਨੀ ਕਿ ਇਹ ਸਫ਼ਰ ਕਰ ਰਿਹਾ। ਤੇ ਇਹ ਅਸੀਂ ਵਿਕਟੋਰੀਆ ਜਾ ਰਹੇ ਹਾਂ, ਕਿਉਂਕਿ ਵਿਕਟੋਰੀਆ ਜਿਹੜੀ ਰਾਜਧਾਨੀ ਆ ਇਹਦੀ ਬੀਸੀ ਦੀ ਜੀ। ਤੇ ਇਹਦੇ 'ਚ ਕਿਉਂਕਿ ਉੱਥੇ ਵੀ ਤੁਹਾਨੂੰ ਅਸੀਂ ਵਿਧਾਨ ਸਭਾ ਵੀ ਦਿਖਾਉਣਾ, ਕਿਉਂਕਿ ਸਾਡੀ ਵਿਧਾਨ ਸਭਾ ਦਾ ਤੇ ਇੱਥੋਂ ਦਾ ਜਿਹੜਾ ਕੀ ਮਤਲਬ ਆ, ਕਿਉਂਕਿ ਇੱਥੇ ਵਿਜ਼ਿਟ ਕਰਾਉਂਦੇ ਆ ਵਿਧਾਨ ਸਭਾਵਾਂ 'ਚ, ਤੇ ਸਾਡੀਆਂ ਵਿਧਾਨ ਸਭਾ 'ਚ ਲੀਡਰ ਹੀ ਮਤਲਬ ਕਿ ਇਹ ਕਹਿ ਦਿੰਦੇ ਆ ਵੀ ਇੱਥੇ ਤੁਸੀਂ ਜਾਣਾ ਹੀ ਨਹੀਂ, ਉੱਥੇ ਤੱਕ ਆਮ ਬੰਦਾ ਪਹੁੰਚਦਾ ਹੀ ਨਹੀਂ। ਤੇ ਅੱਜ ਅਸੀਂ ਇੱਕ ਆਮ ਇਨਸਾਨ ਉੱਥੇ ਹਰੇਕ ਜਾ ਕੇ ਆਪਦਾ ਵਿਜ਼ਿਟ ਕਰ ਰਿਹਾ, ਦੇਖ ਰਿਹਾ ਹੁੰਦਾ ਵੀ ਇਹਨਾਂ ਦਾ ਸਿਸਟਮ ਕੀ ਆ। ਸੋ ਦੋਸਤੋ, ਅੱਜ ਜਿਹੜਾ ਹੁਣ ਅਸੀਂ ਇਹ ਜਹਾਜ਼ ਦੀ ਜਿਹੜੀ ਛੱਤ ਦੇ ਉੱਪਰ ਆਏ ਆ, ਉੱਪਰ ਦੇਖੋ ਵੀ ਕਿੰਨਾ ਸੋਹਣਾ ਦ੍ਰਿਸ਼ ਆ। ਆਹ ਜਿਹੜੇ ਤੁਹਾਨੂੰ ਮੈਂ ਪਹਾੜ ਦਿਖਾਏ ਆ, ਇਹਦੇ 'ਚ ਦੋਸਤੋ ਇਹ ਪਹਾੜਾਂ 'ਚ ਇਹ ਘਰ ਬਣੇ ਆ, ਇਹ ਟਾਪੂ ਬਣੇ ਆ, ਜਿਹੜੇ ਟਾਪੂ ਦੇ ਇਹਦੇ 'ਚ ਘਰ ਬਣੇ ਆ, ਜਿਹੜੇ ਘਰਾਂ ਦਾ ਕੋਈ ਰਸਤੇ ਸੜਕੀ ਰਸਤਾ ਵੀ ਹੈਗਾ ਜੋ ਦੂਜੇ ਪਾਸੇ ਆ ਜਿਹੜਾ। ਤੇ ਵੈਸੇ ਜਿਹੜਾ ਇਹਨਾਂ ਦੇ ਕੋਈ ਕਿਸ਼ਤੀਆਂ ਵੀ ਛੋਟੀਆਂ ਜਿਹੜੀਆਂ ਹੈਗੀਆਂ ਉਹ ਤਰ੍ਹਾਂ ਹੀ ਵੀ ਆਉਂਦੇ ਆ, ਤੇ ਆਹ ਜਿਹੜੇ ਸਮੁੰਦਰੀ ਜਹਾਜ਼ ਆ ਇਹਦੇ ਰਾਹੀਂ ਵੀ ਆਉਂਦੇ ਆ। ਸੋ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਤੇ ਅਸੀਂ ਤੁਹਾਨੂੰ ਇੱਕ ਹੋਰ ਵਧੀਆ ਜਾਣਕਾਰੀ ਦੇ ਸਕੀਏ। ਉਦੋਂ ਤੱਕ ਲਈ ਧੰਨਵਾਦ।
ਮੈਂ ਸਮੁੰਦਰੀ ਜਹਾਜ਼ ਦੀ ਉੱਪਰਲੇ ਜਿਹੜੀ ਹਿੱਸੇ ਦੀ, ਜਿਹੜੀ ਕਿ ਪੰਜਵੀਂ ਮੰਜ਼ਿਲ ਦੀ ਹੈ ਸ਼ਾਇਦ, ਇਹ ਉੱਤੋਂ ਵੀਡੀਓ ਬਣਾ ਰਿਹਾ। ਅਤੇ ਇੱਥੇ ਖੰਨੇ ਤੋਂ ਇੱਕ ਨੌਜਵਾਨ ਸੀਗਾ, ਉੱਥੇ ਉੱਪਰ ਛੱਤ ਦੇ ਉੱਪਰ ਖੜ੍ਹਾ ਸੀ, ਤਾਂ ਉਹਦੇ ਨਾਲ ਮੈਂ ਗੱਲ ਕੀਤੀ ਤਾਂ ਉਹ ਕਹਿੰਦਾ ਵੀ ਅਸੀਂ ਮੈਂ ਇੱਥੇ ਵੈਸੇ ਟੂਰਿਸਟ ਨਹੀਂ ਆਇਆ, ਮੈਂ ਤਾਂ ਵਰਕ ਪਰਮਿਟ 'ਤੇ ਪੱਕਾ ਹੀ ਆਇਆ, ਕਈ ਸਾਲ ਹੋ ਗਏ। ਅਤੇ ਉਹ ਮੈਂ ਇੱਥੋਂ ਮੇਰਾ ਵਿੱਚ ਟਰਾਲਾ ਅਤੇ ਟਰਾਲਾ ਮਤਲਬ ਨਮਕ ਲੈ ਕੇ ਆਇਆ, ਕਾਲਾ ਨਮਕ ਹੁੰਦਾ ਜਿਹੜਾ, ਉਹ ਇੱਧਰ ਵਿਕਟੋਰੀਆ ਲੈ ਕੇ ਜਾ ਰਿਹਾ ਕਿਉਂਕਿ ਬਰਫ਼ ਜ਼ਿਆਦਾ ਪੈ ਰਹੀ ਹੈ। ਅਤੇ ਉਹ ਬਰਫ਼ ਜ਼ਿਆਦਾ ਪੈਣ ਕਾਰਨ ਨਮਕ ਦੀ ਜ਼ਿਆਦਾ ਲੋੜ ਪੈਂਦੀ ਹੈ, ਕਿਉਂਕਿ ਉਹ ਜਿਹੜੀ ਬਰਫ਼ ਨੂੰ ਖੋਰ ਦਿੰਦਾ ਨਮਕ ਇੱਥੇ। ਅਤੇ ਉਹ ਕਹਿੰਦਾ ਵੀ ਇਹਦੇ 'ਚ ਚਾਲੀ ਦੇ ਕਰੀਬ ਟਰਾਲੇ ਜਿਹੜੇ ਹੁੰਦੇ ਆ ਵੱਡੇ, ਉਹ ਉਹ ਚਲੇ ਜਾਂਦੇ ਆ। ਅਤੇ ਚਾਰ ਸੌ ਦੇ ਕਰੀਬ, ਅਸੀਂ ਤਾਂ ਤਿੰਨ ਸੌ ਸੋਚਿਆ ਸੀ ਪਹਿਲਾਂ ਵੀ ਤਿੰਨ ਸੌ ਤੱਕ, ਪਰ ਉਹ ਕਹਿੰਦੇ ਵੀ ਨਹੀਂ, ਚਾਰ ਸੌ ਤੱਕ ਜਿਹੜੀ ਕਾਰ ਵੀ ਇਹਦੇ 'ਚ ਹੇਠਾਂ ਹੁਣ ਚਲੀ ਜਾਂਦੀ ਹੈ। ਅਤੇ ਬਾਕੀ ਆਹ ਦੇਖੋ ਕਿੱਡਾ ਵੱਡਾ ਸਿਸਟਮ ਹੈ ਇਹਦਾ, ਬਹੁਤ ਵੱਡਾ। ਉੱਪਰੋਂ ਆਹ ਇਹਦਾ ਨੈਟਵਰਕ ਦੇ ਹਿਸਾਬ ਨਾਲ ਜਿਵੇਂ ਰੇਂਜ ਹੁੰਦੀ ਹੈ, ਕੈਮਰੇ ਹੋ ਸਕਦਾ ਲੱਗੇ, ਅਤੇ ਬਹੁਤ ਵੱਡਾ ਜਿਹੜਾ ਰਡਾਰ ਲੱਗੇ ਇਹਦੇ। ਅਤੇ ਇਹ ਉੱਪਰ ਬਹਿ ਕੇ ਆਪਦਾ ਵਧੀਆ ਇੰਜੋਏ ਕਰਨ, ਸਮੁੰਦਰੀ ਸਫ਼ਰ ਦਾ ਜਿਹੜਾ
ਤੁਸੀਂ ਯਾਨੀ ਕਿ ਕਿੰਨੇ ਕੁ ਦਿਨਾਂ ਤੇ ਆਹ ਚੱਕਰ ਲੱਗ ਜਾਂਦਾ ਜਿਹੜਾ ਸਮੁੰਦਰ ਦਾ ਤੁਹਾਡਾ?
ਇਹ ਡਿਪੈਂਡ ਕਰਦਾ, ਵੈਸੇ ਤਾਂ ਸਨੋ ਤੇ ਜ਼ਿਆਦਾ ਹੁੰਦਾ।
ਇੰਜੋਏ ਕਰਨ ਨੂੰ ਉੱਪਰ ਬਹਿੰਦੇ। ਪਰ ਜਿਹੜਾ ਤਾਪਮਾਨ ਬੜਾ ਜਿਹੜਾ ਬਰਫੀ ਪਾਰਾ ਮਾਈਨਸ ਸੀਗਾ,
ਹਾਂ,
ਉਹ ਟਾਈਮ ਤੇ ਤੁਹਾਡਾ ਇਹ
ਠੰਡਾ
ਨਮਕ ਨੁਮਕ ਦਾ
ਨਮਕ
ਸੀ ਬੜਾ
ਜ਼ਿਆਦਾ।
ਦੀ ਲੋੜ ਪੈਂਦੀ ਆ, ਆਮ ਨਹੀਂ ਪੈਂਦੀ।
ਬਹੁਤ, ਠੰਡੀਆਂ ਹਵਾਵਾਂ ਵਗ ਰਹੀਆਂ ਸੀ ਬਹੁਤ ਤੇਜ਼। ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਇਹਦਾ ਮਜ਼ਾ ਉਠਾਉਣ ਦੀ।
ਇਹ ਉੱਪਰਲਾ ਜਿਹੜਾ ਬਣਿਆ ਜਿਵੇਂ ਉਹ ਚਿਮਣੀਆਂ ਜੀਆਂ, ਕੀ ਆ ਤੁਸੀਂ ਦੱਸਿਆ ਸੀ, ਨੈਚੁਰਲ ਗੈਸ ਹੈ ਇਹ,
ਇਹ ਉੱਪਰਲਾ ਹਿੱਸਾ ਜਿੱਥੇ ਭਾਫ਼ ਬਣ ਕੇ ਜਾਂਦੀ ਹੈ ਪੈਟਰੋਲ ਰਾਹੀਂ,
ਨੈਚੁਰਲ ਗੈਸ ਦਾ ਉਹ ਹੈ ਜੀ, ਪੈਟਰੋਲ ਤੇ
ਪੈਟਰੋਲ ਤੇ ਨਹੀਂ ਚੱਲਦਾ ਇਹ।
ਜਿਹੜਾ ਜਦੋਂ ਇਹ ਚੱਲਦਾ।
ਨਹੀਂ। ਹਾਂ ਜੀ, ਉਹਦਾ ਹੀ ਮਾੜਾ ਮੋਟਾ ਜਿਹੜਾ ਧੂੰਆਂ ਨਿਕਲਦਾ ਉਹਦਾ ਹੀ ਹੈ।
ਇੱਥੋਂ ਚਾਰ ਚੁਫੇਰੇ ਪਹਾੜ ਹੈ ਅਤੇ ਪਹਾੜੀ ਏਰੀਆ, ਅਤੇ ਇਹ ਸਾਰਾ ਵੱਡਾ ਸਿਸਟਮ
ਹਾਂ, ਆਹ ਜਿਹੜਾ ਸਿਸਟਮ ਬਣਾਇਆ ਉਹ ਜਿਵੇਂ ਉੱਪਰ
ਉਹਦਾ ਜੀ ਚੈਕਿੰਗ ਸਰਕਾਰ।
ਆ ਸਾਰਾ ਇਹਦਾ ਦਾ। ਨੀਚੇ ਇਹਦੇ ਪੰਜ ਮੰਜ਼ਲਾਂ ਜੀ, ਅਤੇ ਇਹਦੇ 'ਚ ਪੰਜ ਹਜ਼ਾਰ ਦੇ ਕਰੀਬ, ਕਿਉਂਕਿ ਛੋਟਾ ਜਹਾਜ਼ ਆ, ਵੱਡੇ ਜਹਾਜ਼ ਤਾਂ ਦਸ ਹਜ਼ਾਰ ਤੋਂ ਦੇ
ਰਡਾਰ ਆ। ਕਿਆ ਬਾਤ ਹੈ ਯਾਰ, ਬਹੁਤ ਵੱਡਾ ਸਿਸਟਮ ਹੈ। ਇਹ ਲੰਬਾ ਲੰਬਾਈ ਬਹੁਤ ਹੋਊਗੀ।
ਹਾਂ,
ਉੱਪਰ ਹੋ ਜਾਂਦਾ ਹੁੰਦਾ, ਅਤੇ ਪਰ ਇਹ ਪੰਜ ਹਜ਼ਾਰ ਤੱਕ ਤਾਂ ਇਹਦੇ 'ਚ ਵੀ ਯਾਤਰੀ ਆਰਾਮ ਸੀਟਾਂ ਲੱਗੀਆਂ ਬਕਾਇਦਾ, ਅਤੇ ਵਿੱਚੇ ਕੰਟੀਨਾਂ ਅਤੇ ਖਾਣ ਪੀਣ ਦਾ ਅਤੇ ਹਰੇਕ ਤਰ੍ਹਾਂ ਦੀ ਦੁਕਾਨਦਾਰੀ ਜਿਹੜੀ ਹੈਗੀ ਹਰੇਕ ਵਗੈਰਾ।
ਉਹ ਚੱਲੇ ਜਾਂਦੇ ਆਪਾਂ ਕਿੱਥੋਂ ਤੱਕ, ਹੋਰ ਤਾਂ ਨਹੀਂ ਜਹਾਜ਼ ਇਹਦੇ ਬਰਾਬਰ ਆਉਂਦਾ, ਅੱਗੇ ਲੰਘ ਗਿਆ ਅੱਗੇ ਕੋਈ ਨਾ ਕੋਈ ਤਾਂ ਮਿਲ ਸਕਦਾ ਉੱਪਰੋਂ। ਇਹ ਜਿਹੜੇ ਘਰ ਆ ਇੱਥੇ, ਆਹ ਜਿਵੇਂ ਹੁਣ ਆਹ ਕਿਸ਼ਤੀ ਆ ਛੋਟੀ ਹੈ ਨਾ,
ਆਹ ਜਿਹੜੀ ਇਹਨਾਂ ਦੀ
ਹਾਂ ਹਾਂ ਹਾਂ।
ਇਹ
ਇਹਦਾ ਪ੍ਰਾਈਵੇਟ ਆ ਬੰਦੇ ਨੇ ਰੱਖੀ।
ਕਸ਼ਤੀ ਹੈ ਜਿਹੜੀ ਇੱਥੇ, ਇਹ ਤੁਹਾਨੂੰ ਦਿਖਾਉਣੇ ਆ ਤਸਵੀਰ ਅੱਗੇ, ਇਹਦੇ ਬਾਰੇ ਜਾਣਕਾਰੀ ਵੀ ਦਿੰਦੇ।
ਅੱਛਾ ਪ੍ਰਾਈਵੇਟ ਰੱਖੀ ਆ, ਜਿਹੜੇ ਘਰਾਂ ਨੂੰ ਆਪਦੇ ਆਹ ਟਾਪੂ ਬਣੇ ਆ ਜਿਹੜੇ ਉਹਨਾਂ ਤੋਂ ਜਾਂਦੇ ਆ ਹਨਾ।
ਹਾਂ, ਬਾਕੀ ਉਹਨਾਂ ਦੀ ਸਰਕਾਰ ਵੱਲੋਂ ਵੀ ਫ੍ਰੀ ਹੈ ਵੋਟਾਂ ਵੋਟਾਂ।
ਅੱਛਾ, ਆਹ ਬੋਟ ਤੇ ਸਫ਼ਰ ਆ ਜਿਹੜਾ ਆਹ ਉਹ ਉਹ ਵੀ ਫ੍ਰੀ ਆ?
ਹਾਂ, ਨਹੀਂ, ਉਹ ਹਾਂ ਹਾਂ, ਇਹ ਫ੍ਰੀ ਹੈ, ਫ੍ਰੀ ਹੈ, ਇਹ ਫ੍ਰੀ ਹੈ।
ਉਹ ਤਾਂ ਨਿੱਜੀ ਆ, ਜਿਵੇਂ ਆਹ ਸਫ਼ਰ ਕਰਦੇ ਆ ਇਹ ਫ੍ਰੀ ਆ? ਅੱਛਾ ਫ੍ਰੀ ਆ।
ਜਿਹੜਾ ਉੱਥੇ ਰਹਿੰਦਾ ਉਹ ਫ੍ਰੀ ਹੈ, ਜਿਹੜਾ ਵੀ ਆਈਲੈਂਡ 'ਤੇ ਰਹਿੰਦਾ ਉਹਨਾਂ ਨੂੰ ਸਾਰਿਆਂ ਨੂੰ।
ਹਾਂ, ਆਇਲੈਂਡ ਚ ਆਇਲੈਂਡ 'ਚ ਹੀ ਰਹਿੰਦੇ ਆ ਜਿਹੜੇ ਜਾਂਦੇ ਆ ਹੁਣ ਉੱਥੇ ਆਪਦਾ ਸਮਾਨ ਸੱਪਾ ਕੋਈ ਲੈ ਕੇ ਜਾਂਦੇ ਆ ਹਨਾ।
ਹਾਂ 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 ਹਾਂ
ਇੱਥੋਂ ਤਾਂ ਨੇੜੇ ਤਾਂ ਛੋਟਾ ਹੀ ਵਾਹਵਾ ਹੋਊਗਾ ਵੀ, ਇੱਥੋਂ ਤਾਂ ਦੂਰੋਂ ਤਾਂ ਲੱਗਦਾ ਵੀ
ਹਾਂ ਹਾਂ, ਉਹਦਾ ਤਾਂ ਹੋਊਗਾ ਤੀਹ ਤੀਹ ਕੁ ਫੁੱਟ ਦਾ ਤਾਂ ਹੋਊ, ਵੀਹ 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 ਤੀਹ ਫੁੱਟ ਦਾ ਹੋਊਗਾ।
ਵੀਹ ਫੁੱਟ ਦਾ ਤਾਂ ਹੋਊਗਾ ਹਨਾ।
ਫਾਰਮ ਹੈ ਉੱਥੇ, ਇਕੱਲਾ ਹੀ ਘਰ ਆ ਉਹ, ਦੇਖੋ ਫਾਰਮ ਆ ਉਹਦਾ।
ਹੈ ਹਾਂ, ਇਕੱਲਾ ਹੀ ਘਰ ਆ ਹਨਾ। ਹਾਂ, ਗ੍ਰੀਨ ਜਿਹਾ,
ਹਾਂ, ਆਈਲੈਂਡ ਖਰੀਦ ਲੈਂਦੇ ਨੇ ਨਾ ਇਹ ਆ, ਖਰੀਦਿਆ ਹੋਣਾ ਸਾਰਾ ਜਿੰਨਾ।
ਇਹਨੂੰ ਟਾਪੂ ਕਹਿੰਦੇ ਆ,
ਹਾਂਜੀ, ਟਾਪੂ ਆਈਲੈਂਡ, ਹਾਂਜੀ।
ਆਈਲੈਂਡ।
ਤੇ ਇਹ ਖਰੀਦਿਆ ਹੋਣਾ ਸਾਰਾ ਏਰੀਆ ਜਿੰਨਾ ਕਲੀਅਰ ਹੈ।
ਇਹ ਜਿਹੜਾ ਜਹਾਜ਼ ਹੁਣ ਇੱਥੇ ਆ ਕੇ ਰੁਕ ਗਿਆ, ਇਹ ਇੱਥੋਂ ਜਹਾਜ਼ ਚੱਲਦੇ ਆ। ਆਹ ਜਿਵੇਂ ਉਹ ਜਹਾਜ਼ ਲੱਗੇ ਖੜ੍ਹੇ ਆ, ਆਹ ਜਹਾਜ਼ ਇੱਦੋਂ ਅੱਗੇ ਚੱਲਣਾ ਅਤੇ ਥੋੜ੍ਹੇ ਸਮੇਂ ਦੇ ਵਕਫੇ ਦੇ ਨਾਲ ਨਾਲ ਹੀ ਚਲੇ ਜਾਂਦੇ ਆ ਇਹ। ਅਤੇ ਆਹ ਪੋਰਟ ਜਿਹਨੂੰ ਜਿੱਥੇ ਰੁਕਦਾ ਆ ਕੇ ਉੱਥੇ ਆਪਣਾ ਜਿਵੇਂ ਆਪਾਂ ਕਹਿੰਦੇ ਬੱਸ ਅੱਡਾ ਜਹਾਜ਼ਾਂ ਦਾ, ਸਮੁੰਦਰੀ ਜਹਾਜ਼ਾਂ ਦਾ ਰੁਕਣ ਗਾਹ ਦੇ ਵਿੱਚ ਗੱਡੀਆਂ।